ਹਾਂ, ਸੋ ਦੋਸਤੋ, ਅੱਜ ਅਸੀਂ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾਨ, ਪਿੰਡ ਜੱਸੋਵਾਲ ਨੇੜੇ ਜਸਨ ਪੈਲਸ, ਜਿੱਥੇ ਕਿ ਬਹੁਤ ਹੀ ਵਧੀਆ ਜਿਹੜੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਅਸੀਂ ਅਠਾਰਾਂ ਤੋਂ ਪੰਤਾਲੀ ਸਾਲ ਦੇ ਵਿੱਚ ਅਪੀਲ ਕਰ ਸਕਦੇ ਹਾਂ। ਸੋ ਜਿਨ੍ਹਾਂ ਨੂੰ ਨਹੀਂ ਪਤਾ, ਜਿਵੇਂ ਕਿ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਲਈ ਬਹੁਤ ਵਧੀਆ ਇਹ ਰੁਜ਼ਗਾਰ ਦਾ ਮੌਕਾ, ਜਿਵੇਂ ਕਿ ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ, ਜਿਵੇਂ ਮਧੂ ਮੱਖੀ ਦਾ ਕੋਰਸ ਆ, ਹੈ ਨਾ, ਪਸ਼ੂ ਪਾਲਣ ਦਾ ਅਤੇ ਬਾਕੀ ਬਿਊਟੀ ਪਾਰਲਰ ਦੇ, ਬਾਕੀ ਸਿਲਾਈ ਕਢਾਈ ਦੇ। ਅਤੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ, ਇੱਕ ਛੋਟੇ ਜਿਹੇ ਸੱਦੇ 'ਤੇ ਜਿੰਨੇ ਵੀ ਸਾਡੇ ਭੈਣ ਭਰਾ ਲਾ ਲਓ, ਮੇਰੇ ਯਾਰ ਮਿੱਤਰ, ਸਾਡੇ ਸੁਸਾਇਟੀ ਦੇ ਮੈਂਬਰ, ਸੰਸਥਾ ਦੇ ਮੈਂਬਰ ਪਹੁੰਚੇ ਨੇ। ਸੋ ਅਠਾਰਾਂ ਤੋਂ ਪੰਤਾਲੀ ਸਾਲ ਉਮਰ ਹੈ ਜੀ, ਕੋਈ ਵੀ ਭੈਣ ਭਰਾ ਆ ਜਿਹੜਾ, ਉਹ ਹਰ ਵਰਗ ਦਾ, ਪੁਰਸ਼ ਹੋਵੇ, ਇਸਤਰੀ ਹੋਵੇ, ਕਰ ਸਕਦਾ ਜੀ ਇਹ ਕੋਰਸ। ਇੱਕ ਛੇ ਦਿਨ ਦਾ ਕੋਰਸ ਹੈ ਜੀ, ਇੱਕ ਤੀਹ ਦਿਨ ਦਾ, ਇੱਕ ਇਕੱਤੀ ਦਿਨ ਦਾ ਕੋਰਸ ਆ। ਦੋਸਤੋ, ਅੱਜ ਅਸੀਂ ਵੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਆ। ਸੋ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਸੋ ਇਹ ਮਾਲਕ ਦੇ ਰੰਗ ਨੇ ਜੀ। ਸੋ ਅੱਜ ਗੱਲ ਕਰਦੇ ਹਾਂ ਸਾਡੇ ਮਨਪ੍ਰੀਤ ਬਾਈ ਨਾਲ। ਉਹਨਾਂ ਨੇ ਕੱਲ੍ਹ ਜਿਹੜੀ ਪਹਿਲੀ ਕਲਾਸ ਲਾਈ ਆ ਅਤੇ ਅੱਜ ਉਹਨਾਂ ਨੂੰ ਪਹਿਲੀ ਕਲਾਸ ਆ ਅਤੇ ਅੱਜ ਦੂਜੀ ਕਲਾਸ ਆ, ਅਤੇ ਪੁੱਛ ਕੇ ਦੇਖਦੇ ਹਾਂ ਵੀ ਕਿੰਨਾ ਕੁ ਸਿੱਖਣ ਨੂੰ ਮਿਲ ਰਿਹਾ। ਸਭ ਤੋਂ ਪਹਿਲਾਂ ਜੀ ਮਨਪ੍ਰੀਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿੰਨਾ ਕੁ ਵੀ ਤੁਸੀਂ ਅੱਜ ਇੱਥੇ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾਨ ਦੇ ਵਿੱਚ ਸਿੱਖਿਆ ਅਤੇ ਪਿੰਡਾਂ ਵਾਲਿਆਂ ਨੂੰ ਇੱਕ ਸੁਨੇਹਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਥੋੜ੍ਹਾ ਜਿਹਾ ਆਪਣਾ ਜਿੰਨਾ ਕੁ ਤੁਸੀਂ ਸਿੱਖਿਆ, ਉਹ ਸਾਡੇ ਨਾਲ ਬੋਲ ਸਾਂਝੇ ਕਰੋ ਜੀ।
ਹਾਂਜੀ, ਕੱਲ੍ਹ ਦੇਖਣ ਨੂੰ ਬਹੁਤ ਕੁਛ ਮਿਲਿਆ, ਬਹੁਤ ਵਧੀਆ ਲੱਗਿਆ।
ਅਤੇ ਸਰ, ਤੁਸੀਂ ਕੀ ਸਿੱਖਿਆ ਵੀ ਜਿਵੇਂ ਇੱਕ ਦਿਨ ਦੇ ਵਿੱਚ ਵੀ ਆਪਾਂ ਲੋਕਾਂ ਨੂੰ ਜਿਹੜਾ ਜਾਗਰਤ ਕਰ ਸਕੀਏ, ਪਿੰਡਾਂ ਦੇ ਵਿੱਚ ਜਿਹੜੇ ਰਹਿ ਰਹੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਵੀ ਇਹ ਕੀ ਕੈਂਪ ਆ ਜਾਂ ਕੀ ਚੀਜ਼ ਆ, ਥੋੜ੍ਹਾ ਜਿਹਾ ਉਹ ਜਾਣਕਾਰੀ। ਜਿਵੇਂ ਕੱਲ੍ਹ ਆਪਾਂ ਨੇ ਸਾਬਣ ਦੀ ਟ੍ਰੇਨਿੰਗ ਲਈ ਆ, ਆਪਾਂ ਨੇ ਘਰੇ ਬਣਾਈ ਵੀ ਆ, ਕਈਆਂ ਤੋਂ ਬਣੀ ਆ, ਕਈਆਂ ਤੋਂ ਨਹੀਂ ਬਣੀ। ਬਾਕੀ ਵਿੱਚ ਆਪਾਂ ਗਰੁੱਪ ਦੇ ਦੇਖਿਆ ਵੀ ਆ, ਬਹੁਤ ਵਧੀਆ ਟਿੱਕੀਆਂ ਜਿਹੀਆਂ ਬਣੀਆਂ ਹੋਈਆਂ ਨੇ, ਬਹੁਤ ਵਧੀਆ ਚੀਜ਼ ਆ। ਦੇਖੋ, ਉਹ ਤੁਸੀਂ ਵੀ ਬਣਾਈ ਆ, ਮੈਨੂੰ ਲੱਗਦਾ ਵੀ ਤੁਹਾਡੇ ਜਿਹੜੇ ਪੱਤੇ ਤੀ ਉਹ ਖਿਲਰ ਖੁਦਰ ਕੇ ਇਕੱਠੇ ਜ਼ਰੂਰ ਕੀਤੇ ਨੇ। ਉਹ ਕਿੱਦਾਂ ਲੱਗਿਆ ਤੁਹਾਨੂੰ, ਕਿੱਦਾਂ ਵੀ ਐਂ ਸਮਝ ਲਓ ਵੀ ਤੁਹਾਡਾ ਤਜਰਬਾ ਕਿਵੇਂ ਲੱਗਿਆ ਉਹ?
ਵਧੀਆ ਲੱਗਿਆ। ਨਿੰਮ ਦੇ ਪੱਤੇ ਸਾਬਣ ਵਿੱਚ ਮਿਕਸ ਕਰਕੇ, ਗ੍ਰਾਈਂਡ ਕਰਕੇ ਉਹਦੀ ਸਾਬਣ ਬਣਾਈ ਹੈ।
ਠੀਕ ਹੈ ਜੀ। ਚਲੋ ਦੇਖੋ, ਇੱਕ ਕੋਸ਼ਿਸ਼ ਕਰੀ ਆ ਅਤੇ ਬਹੁਤ ਵਧੀਆ। ਇੱਧਰ ਸਾਡੇ ਨਵੇਂ ਨੌਜਵਾਨ ਵੀ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਾਡੇ ਲਾਡੀ ਬਾਈ ਜੀ ਬਹੁਤ ਵਧੀਆ ਮਿੱਤਰ ਨੇ, ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਕੋਈ ਹਜੇ ਸਵਾਲ ਨਹੀਂ ਕਰਦੇ। ਬਾਕੀ ਜਿਨ੍ਹਾਂ ਨੇ ਕੱਲ੍ਹ ਇੱਕ ਆ ਬਾਈ ਜੀ ਬਹੁਤ ਵਧੀਆ ਪਰਸਨੈਲਿਟੀ 'ਚ ਨੇ ਅਤੇ ਇਹਨਾਂ ਨਾਲ ਵੀ ਆਪਾਂ ਇੱਕ ਗੱਲ ਕਰਦੇ ਹਾਂ। ਬਾਈ ਜੀ, ਜਿਵੇਂ ਤੁ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਆਪਾਂ ਪਟਿਆਲੇ ਦੇ ਵਿੱਚ ਇਹ ਜਿਹੜੀ ਬਣੀ ਆ ਬਿਲਡਿੰਗ ਆ, ਇੱਥੇ ਪਹੁੰਚ ਕੇ ਇਹੋ ਜਿਹੇ ਉਪਰਾਲੇ, ਇਹੋ ਜਿਹੇ ਕੋਰਸ ਕੋਰਸ ਹੋ ਰਹੇ ਨੇ? ਤੁਸੀਂ ਵੀ ਆਪਣੇ ਇੱਕ ਦੋ ਬੋਲ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਸੇ ਦੀ ਰੈਫਰੈਂਸ ਦੇ ਜ਼ਰੀਏ ਇੱਥੇ ਪਹੁੰਚਿਆ ਅਤੇ ਇਹਨਾਂ ਦਾ ਸਟਾਫ ਅਤੇ ਇਹਨਾਂ ਦਾ ਜੋ ਵੀ ਇਹਨਾਂ ਦਾ ਕਰਨ ਕੰਮ ਕਰਨ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਹੈਗਾ। ਪਿੰਡਾਂ ਦੇ ਸਾਰੇ ਜਿੰਨੇ ਵੀ ਭੈਣ ਭਰਾ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆ ਕੇ ਇਸ ਚੀਜ਼ ਦਾ ਲਾਭ ਉਠਾਇਆ ਜਾਵੇ।
ਵਾਹ ਜੀ ਵਾਹ, ਬਹੁਤ ਸੋਹਣਾ ਮੈਸੇਜ ਆ। ਇੱਧਰ ਵੀ ਇੱਕ ਸਾਡੀ ਲੜਕੀ ਬਹੁਤ ਵਧੀਆ ਪਰਸਨੈਲਿਟੀ ਆ ਤੇ ਉਹਨਾਂ ਨੇ ਵੀ ਕੱਲ ਬਹੁਤ ਵਧੀਆ ਮੈਂ ਦੇਖ ਰਿਹਾ ਸੀ, ਕਿਉਂਕਿ ਅ, ਅ, ਜਦੋਂ ਆਪਾਂ ਕਲਾਸ ਦੇ ਵਿੱਚ ਬੈਠੇ ਹੁੰਦੇ ਆ, ਪਤਾ ਲੱਗਦਾ ਵੀ ਕਿਹੜਾ ਇੰਟਰਸਟ ਆ। ਆਪਾਂ ਜਦੋਂ ਮੈਮ ਸਿਖਾ ਰਹੇ ਨੇ ਵੀ ਕਿਹੜਾ ਇੰਟਰਸਟ ਨਾਲ ਸੁਣ ਰਿਹਾ ਤੇ ਕਿਹੜਾ ਸਿੱਖ ਰਿਹਾ। ਉਹਨਾਂ ਨਾਲ ਵੀ ਗੱਲ ਕਰਦੇ ਆ। ਤੇ ਤੁਹਾਨੂੰ ਕਿੱਦਾਂ ਲੱਗਿਆ ਇੱਥੇ ਪਹੁੰਚ ਕੇ? ਕਿੱਦਾਂ ਤੁਸੀਂ ਲੋਕਾਂ ਨੂੰ ਜਿਹੜਾ ਅਪੀਲ ਕਰ ਸਕਦੇ ਆ, ਜਿਵੇਂ ਕਿ ਪਿੰਡਾਂ ਦੇ ਵਿੱਚ ਨਹੀਂ ਪਤਾ ਹੁੰਦਾ, ਕੋਈ ਪੇਂਡੂ ਜਾਂ ਸ਼ਹਿਰੀ ਲੋਕਾਂ ਲਈ ਇਹ ਬਿਲਡਿੰਗ ਬਣਾਈ ਗਈ ਆ, ਹਨਾ, ਐਸ ਬੀ ਆਈ ਬੈਂਕ ਆ ਜਿਹੜੀ ਬ੍ਰਾਂਚ ਆ, ਕਿਉਂਕਿ ਪਟਿਆਲੇ ਦੇ ਵਿੱਚ ਇੱਕੋ ਹੀ ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕੋ ਹੀ ਥਾਂ ਹੁੰਦੀ ਹੈ। ਤੁਸੀਂ ਇੱਕ ਦੋ ਬੋਲ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਵੀ ਇਸ ਜਗ੍ਹਾ ਬਾਰੇ ਜਾਂ ਫਿਰ ਇਸ ਕੋਰਸ ਬਾਰੇ ਕੋਈ ਨੌਲੇਜ ਨਹੀਂ ਸੀ। ਮੇਰੀ ਸਿਸਟਰ ਇੱਥੇ ਸਟਿਚਿੰਗ ਕਰ ਰਹੀ ਹੈ। ਆਪਾਂ ਕਿਸੇ ਕੰਟੈਕਟ ਦੇ ਥਰੂ ਜਾਂ ਆਪਾਂ ਆਪਣਾ ਕੋਈ ਫਰੈਂਡ ਹੈ, ਕੋਈ ਫੈਮਿਲੀ ਮੈਂਬਰ ਹੈ ਜੋ ਇੱਥੇ ਆਲਰੇਡੀ ਲੱਗਿਆ ਹੋਇਆ, ਉਹਦੇ ਥਰੂ ਆਪਾਂ ਇੱਥੇ ਇਨਫੋਰਮੇਸ਼ਨ ਲੈ ਸਕਦੇ ਹਾਂ। ਜੇ ਕੋਈ ਨਿਊ ਬੈਚ ਆਇਆ, ਉੱਥੇ ਐਨਰੋਲ ਕਰ ਸਕਦੇ ਹਾਂ। ਸੋ ਜਿੰਨਾ ਵੀ ਹੋ ਸਕੇ ਆਪਾਂ ਨੂੰ ਇਹ ਓਪਰਚੁਨਿਟੀ ਦਾ ਫਾਇਦਾ ਉਠਾਉਣਾ ਚਾਹੀਦਾ, because ਇਹ ਫਰੀ ਆਫ ਕੋਸਟ ਹੈ। ਇੱਥੇ ਕਿਸੇ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਬਲਕਿ ਫਾਇਦਾ ਹੀ ਹੋ ਰਿਹਾ।
ਅੱਛਾ, ਇੱਕ ਮੇਰਾ ਹੋਰ ਸਵਾਲ ਆ, ਜਿਵੇਂ ਕਿ ਪਿੰਡਾਂ ਦੇ ਵਿੱਚ ਅ, ਚਲੋ ਮੁੰਡਿਆਂ ਨੂੰ ਲੈ ਕੇ ਤਾਂ ਇੱਕ ਗੱਲ ਹੋ ਜਾਂਦੀ ਹੈ, ਬਾਕੀ ਕੁੜੀਆਂ ਨੂੰ ਤੁਸੀਂ ਜਿਵੇਂ ਕਿ ਅਵੇਅਰ ਕਰੋਗੇ, ਇੱਥੋਂ ਸਿੱਖ ਕੇ ਜਾਓਗੇ ਛੇ ਦਿਨਾਂ ਦੇ ਵਿੱਚ, ਵੀ ਪਿੰਡਾਂ ਦੇ ਵਿੱਚ ਜਾਂ ਜਿੱਥੇ ਵੀ ਤੁਹਾਨੂੰ ਮਿਲੂਗਾ ਵੀ ਕੋਈ ਕੁੜੀ ਜਿਹੜੀ ਪਲੱਸ ਟੂ ਕਰਕੇ ਜਾਂ ਬੀਏ ਕਰਦੀ ਆ, ਇਹ ਤੁਸੀਂ ਕਿੱਦਾਂ ਸਮਝਦੇ ਹੋ ਵੀ ਕਿ ਇਹ ਰੁਜ਼ਗਾਰ ਅੱਗੇ ਵਧੀਆ ਫੈਲਾਇਆ ਜਾ ਸਕਦਾ? ਉਸ ਬਾਰੇ ਵੀ ਇੱਕ ਦੋ ਬੋਲ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਹਾਂਜੀ, ਦੇਖੋ, ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਵੱਲੋਂ। ਜਿਨ੍ਹਾਂ ਨੂੰ ਕੁਝ ਨਹੀਂ ਆਉਂਦਾ, ਉਹ ਆਪਣਾ ਇਨਕਮ ਦਾ ਇੱਕ ਸੋਰਸ ਬਣਾ ਸਕਦੇ ਨੇ ਇਸ ਥਰੂ। ਸੋ ਮੈਨੂੰ ਲੱਗਦਾ ਡੈਫੀਨੇਟਲੀ ਜਿਸ ਨੂੰ ਕੋਈ ਮਤਲਬ ਜਿਹਦੇ ਕੋਲ ਕੋਈ ਇੰਪਲੋਇਮੈਂਟ ਨਹੀਂ ਹੈ, ਮਤਲਬ ਕਈਆਂ ਕੋਲ ਹੈ ਬਟ ਉਹ ਆਪਣਾ ਬਿਜ਼ਨਸ ਕਰਨਾ ਚਾਹ ਰਹੇ ਹੈ, ਸੋ ਇੱਕ ਜ਼ਰੂਰ ਐਡਮਿਸ਼ਨ ਲੈਣ, ਆਪਣੀ ਇਨਫੋਰਮੇਸ਼ਨ ਲੈਣ। ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਹੋਰ ਕਰਨਾ ਚਾਹੀਦਾ ਤੇ ਹੋਰ।